ਅਮਰੂਦਾਂ 'ਚ ਬੰਦਾ ਲੱਭ ਲਿਆ ਬਾਈ, ਬਲੌਗਰ ਮਿਹਨਤ ਕਰੀ ਜਾਂਦਾ ਗਾ।
ਕੀ ਕੀ ਕਹਿਣੇ ਬਾਬਾ, ਸਾਰੀ ਪਾਸ ਹੋ ਜਾਂਗੇ।
ਮਾਂ ਤੁਸੀਂ ਸਾਰੇ ਹੀ ਬਾਰਾਂ ਪਾਸ ਹੋ।
ਇਹ
ਬਾਰਾਂ ਬਾਸਾ
ਆ ਆ YouTube ਤੇ ਕੋਈ ਕੀ ਕਹਿੰਦੇ ਹੁੰਦੇ ਇਹਨੂੰ?
ਕੰਮ ਨਾ ਨਾ ਉਹ ਆਉ ਸਾਡੇ ਵਾਂਗੂ ਬੈਠਾ
YouTube ਹੀ ਕਹਿੰਦੇ ਹੁੰਦੇ ਆ।
ਬਲੌਗ ਬਣਾਉਣਾ ਬਾਬਾ, ਹੋ ਜਾਂਗੇ ਪਾਸ ਪਾਸ ਹੁੰਦੇ ਨਹੀਂ।
ਹਾਂ, ਨਾ ਹੁੰਦੇ ਨਹੀਂ,
ਹੁੰਦੇ ਨਹੀਂ ਬਾਪੂ? ਅੱਛਾ
ਕਿਉਂ, ਤੁਹਾਡੇ ਵਾਲਾ ਵੀ ਇਹੀ ਕਰਦਾ?
ਕੁਛ ਕੁਛ ਨਹੀਂ ਮਿਲਦਾ ਹੈ।
ਉਹ ਕੀ ਕਰਦਾ ਬੈਠਾ?
ਉਹ ਇਹੋ ਜਿਹਾ ਕੁਛ ਹੀ ਉਹ ਕਰਦਾ, ਮੈਨੂੰ ਤਾਂ ਚੈੱਕ ਕੋਈ ਆਇਆ ਦਿੰਦਾ ਨਹੀਂ ਉਹਦਾ।
ਚੈੱਕ ਆਇਆ ਤਾਂ ਨਹੀਂ।
ਅੱਛਾ, ਬਾਪੂ ਕਹਿੰਦਾ ਮੈਨੂੰ ਚੈੱਕ ਆਇਆ ਨਹੀਂ ਦੀਂਦਾ, ਪਰ ਬਾਈ ਮਿਹਨਤ ਕਰੀ ਜਾਂਦਾ ਨਾ, ਸਟਰਗਲ ਦੇਖ ਉਹ ਬੈਠਾ ਗਾ।
ਹਾਂ, ਮੱਥਾ ਬਥੇਰਾ ਮਾਰਦਾ।
ਅਮਰੂਦਾਂ ਦੇ ਛਾਵੇਂ ਬੈਠਾ ਮੈਂ
ਆਹ ਦੇਖੋ ਜੀ,
ਹਾਂ,
ਲਾ ਵੀ ਇੱਥੇ ਕੀ ਹੁੰਦਾ।
ਆਹ ਬੈਠਾ ਬੰਦਾ।
ਬਣਾ ਲਿਆ ਤਾਂ ਕਿਸੇ ਦੀ ਲਾਈਟ ਨਹੀਂ ਖੜੀ ਹੈ।
ਕੀ ਹਾਲ ਆ ਬਾਈ, ਠੀਕ ਹੋ? ਕੀ ਹਾਲ ਆ ਵੀਰੇ, ਠੀਕ ਹੋ?
ਵਧੀਆ ਬਾਈ।
ਕੀ ਨਾਮ ਭਰਾ ਦਾ?
ਜਗਪਾਲ ਸਿੰਘ ਆ ਬਾਈ।
ਜਗਪਾਲ ਵੀਰੇ, ਠੀਕ ਹੈ।
ਹਾਂ
ਤੇ ਇੱਕ ਵੀਡੀਓ ਬਣਾ ਰਹੇ ਹਾਂ ਬਾਈ ਹੈ।
ਹਾਂ, YouTube ਤੇ।
ਅੱਛਾ, ਨਾਲ ਨਾਲ ਵੀ ਆਹ ਕੰਮ ਵੀ ਕਰਦੇ ਹੋ?
ਠੀਕ ਹੈ ਠੀਕ ਹੈ।
ਹਾਂ, ਵਿੱਚ ਇਹਦੀ ਬਾਗ।
ਨਾਲ ਬਾਈ ਨੇ ਮੁਰਗੀਆਂ ਮਰਗੀਆਂ ਰੱਖ ਰੱਖੇ ਨੇ, ਬਾਗ ਲਾ ਰੱਖਿਆ ਅਮਰੂਦਾਂ ਦਾ। ਪਤੰਦਰ ਵਿਚਾਲੇ ਹੋਇਆ ਬੈਠਾ ਗਾ।
ਕਾਲੇ ਬੈਠਾ ਸੜਕ ਤੇ ਜਾਂਦੇ ਸੀ ਅਸੀਂ, ਦੇਖਿਆ ਵੀ ਬਾਈ ਕਰੀ ਕੀ ਜਾਂਦਾ।
ਘੈਂਟ ਆ ਬਾਈ ਗੱਲਬਾਤ ਯਾਰ, ਕੰਮ ਵਧੀਆ ਯਾਰ।
ਬਾਈ ਬਹੁਤ ਵਧੀਆ ਯਾਰ ਗੱਲ ਆ ਹਨਾ, ਮਿਹਨਤ ਆ ਪੈ ਪੈਰਾਂ ਤੋਂ।
ਆਹ ਪੈਰਾਂ ਤੋਂ ਸ਼ੁਰੂ ਤੋਂ ਹੀ ਬਈ ਉਹ ਜੀ?
ਹਾਂ, ਇਹ ਤਾਂ ਸ਼ੁਰੂ ਤੋਂ ਹੀ ਆ ਨਾ, ਸ਼ੁਰੂ ਤੋਂ ਹੀ ਮੰਨ ਲੈ ਚੱਲਣ ਤਾਂ।
ਅੱਛਾ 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 ਅੱਛਾ।
ਅੱਛਾ, ਦੂਸਰੀ ਸਾਈਕਲ ਹੀ ਤੇ ਫਿਰ ਹੋ ਜਾਂਦੇ ਹੋਗੇ ਨਾ ਵੀਰੇ।
ਹਾਂ,
ਹੂੰ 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 ਵਧੀਆ ਯਾਰ, ਗੋਡਾ ਕੰਮ ਪੂਰੀ ਮਿਹਨਤ ਕਰ ਰਿਹਾ, ਪਰ ਬਾਪੂ ਗਾਲਾਂ ਕੱਢ ਰਿਹਾ।
ਠੀਕ ਹੈ ਬਾਈ।
ਬਾਪੂ ਤੈਨੂੰ ਇੱਕ ਟਾਈਮ ਨਾ ਸ਼ਾਬਾਸ਼ ਦੇਊਗਾ।
ਬਾਪੂ ਇੱਕ ਟਾਈਮ ਦੇਊ ਬਾਈ, ਚਲੋ ਸਾਡੇ ਵੀ ਹਨਾ ਸਾਰਿਆਂ ਦੀ ਹੁੰਦੇ ਨੇ ਬਾਪੂ।
ਬਾਪੂ ਦਾ ਮੈਨੂੰ ਵੀ ਕੱਢਦਾ ਰਹਿੰਦਾ ਗਾਲਾਂ, ਸਾਲਾ
ਹਾਂ,
ਨਾ ਨਾ ਨਾ,
ਮੱਥਾ ਮਾਰੀ ਜਾਂਦਾ।
ਮੱਥਾ ਮਾਰੀ ਜਾਂਦਾ ਬਿਲਕੁਲ ਬਾਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਟਾਈਮ ਆਊਗਾ ਬਾਈ।
ਬਾਈ ਵੀਡੀਓ ਬਣਾਉਂਦਾ, ਬਹੁਤ ਵਧੀਆ ਗੱਲ ਆ ਵੀਰੇ,
ਕੀ ਨਾਮ ਬਾਈ ਚੈਨਲ ਦਾ?
ਜਗਪਾਲ ਸਿੰਘ ਉਨਾਨਵੇਂ ਤਿਰਾਸੀ ਆਈਡੀ ਹੈ।
ਲੈ ਵੀ ਫੋਲੋ ਕਰ ਲਿਓ ਬਾਈ YouTube ਤੇ ਬਾਈ ਨੂੰ, ਵੀਡੀਓ ਘੈਂਟ ਬਣਾਉਂਦਾ ਬਾਈ, ਹਾਸੇ ਵਾਲੀਆਂ ਬਣਾਉਂਦਾ ਹੈਗਾ।
ਫੋਲੋ ਜ਼ਰੂਰ ਕਰਿਓ ਬਾਈ।
ਹਾਸੀ ਵਾਲੀ ਵੀ ਬਣਾਉਣਾ, ਵਿੱਚ ਗਾਣੇ ਵਾਲੀਆਂ ਵੀ ਬਣਾਉਣਾ।
ਬੋਲ ਕੇ ਬਣਾਉਣੇ ਬਾਈ?
ਠੀਕ ਹੈ ਠੀਕ। ਗਾਣੇ ਆਪਦੇ ਲਿਖਦਾ ਬਾਈ?
ਨਾ, ਬਸ ਊਂ ਜਿਵੇਂ ਆ ਵਿੱਚ ਗਾਣੇ ਆਉਂਦੇ ਨੇਗੇ,
ਉਹ ਹਾਸੀ ਵਾਲੇ ਬੋਲ ਕੇ ਬਣਾਉਣੇ
ਅੱਛਾ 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 ਅੱਛਾ,
ਉਹਦੇ ਤੇ ਪੁਰਾਣਾ ਉਹ ਲਾਉਣਾ ਗਾ, ਜਿਵੇਂ ਅੱਜ ਜਿਵੇਂ ਪਹਿਲਾਂ ਵਾਲਾ ਪੁਰਾਣਾ ਸਮਾਂ ਨਹੀਂ ਹੁੰਦਾ ਸੀਗਾ ਜਿਵੇਂ।
ਬਾਈ?
ਸਮਝ ਗਿਆ ਸਮਝ ਗਿਆ ਬਾਈ।
ਅੱਛਾ ਅੱਛਾ, ਇਹ ਹਾਸੀ ਵਾਲੇ ਬੋਲ ਕੇ ਬਣਾਉਣੇ ਵੀਰੇ?
ਹਾਂ
ਆ ਦੇ
ਹਾਂ, ਡੇਟਿੰਗ ਕਰਕੇ ਨਾਲ।
ਹਾਂ ਠੀਕ ਹੈ, ਬਹੁਤ ਵਧੀਆ।
ਵਧੀਆ ਬਾਈ ਵਧੀਆ।
ਹਾਂ ਹਾਂ।
ਕਿੰਨਾ ਟਾਈਮ ਹੋ ਗਿਆ ਬਾਈ
ਬੰਦਾ ਹੋ ਗਏ ਸੱਤ ਅੱਠ ਸਾਲ ਵੱਧ ਹੀ ਹੋ ਗਏ ਹੋਣਗੇ।
ਆਹ ਚੈਨਲ ਤੇ ਐਂ ਕਰਦੇ ਨੂੰ?
ਹੋਰ ਹਾਂ।
ਅੱਛਾ ਵੀਰੇ, ਸੱਤ ਅੱਠ ਸਾਲ ਹੋ ਗਏ,
ਹੂੰ
ਫਿਰ ਵਾਇਰਲ ਕਿਵੇਂ ਹੋਇਆ?
ਇਹਨਾਂ ਵਾਇਰਲ ਕਿਉਂ ਨਹੀਂ ਹੋਏ?
ਹੁਣ।